ਦੀ ਅੱਡ ਪ੍ਰੋਬਲਮ ਹੁੰਦੀ ਆ, ਸਿਰ ਦਰਦ ਅੱਡ ਕਰਦਾ। ਤਾਂ ਇਸ ਚੀਜ਼ ਤੋਂ ਛੁਟਕਾਰਾ ਲੈਣ ਲਈ ਅੱਜ ਅਸੀਂ ਇੰਸਟੀਚਿਊਟ ਦੇ ਵਿੱਚ ਪਹੁੰਚੇ ਹੋਏ ਹਾਂ ਤੁਹਾਡਾ ਫਾਇਦਾ ਕਰਾਉਣ ਵਾਸਤੇ। ਹਾਂਜੀ ਭੈਣ ਜੀ, ਕੀ ਫਾਇਦਾ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਡਾਈਟ ਪਲਾਨ ਦੇ ਨਾਲ ਜੀ ਨਿਊਟ੍ਰੀਸ਼ਨ ਦਿੰਦੇ ਆ ਜੀ।
ਓਕੇ ਜੀ।
ਤੇ ਘਰ ਦਾ ਖਾਣਾ ਹੀ ਮੇਨਟੇਨ ਕਰਕੇ ਦੱਸਦੇ ਆ ਵੀ ਕਿੱਦਾਂ ਤੁਸੀਂ ਖਾਣਾ ਜੀ ਆਪਣਾ।
ਓਕੇ ਜੀ, ਓਕੇ।
ਹਾਂਜੀ।
ਤੁਸੀਂ ਪੂਰੀ ਗਾਰੰਟੀ ਦਿੰਦੇ ਹੋ ਕਿ ਹਾਂ ਮੋਟਾਪਾ ਘਟਦਾ ਜਾਂ ਵੱਧਦਾ?
ਹਾਂਜੀ, ਅਸੀਂ 3 ਦਿਨ ਦੀ ਗਾਰੰਟੀ ਦਿੰਦੇ ਹਾਂ, ਮਨੀ ਬੈਕ ਗਾਰੰਟੀ ਦਿੰਦੇ ਆ ਜੀ। ਅਸੀਂ 3 ਦਿਨ ਦੇ ਵਿੱਚ ਤੁਹਾਡਾ weight ਨਹੀਂ ਲਾਸ ਹੁੰਦਾ ਤਾਂ ਅਸੀਂ ਮਨੀ ਬੈਕ ਗਾਰੰਟੀ ਕਹਿੰਦੇ ਆ ਜੀ। ਤੇ ਪਰ ਸਾਨੂੰ ਤੁਸੀਂ ਆਪਣਾ ਮਾਰਨਿੰਗ ਟਾਈਮ weight ਭੇਜਣਾ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਕਿਸੇ ਨੇ ਮੋਟਾਪਾ ਤੁਸੀਂ ਘਟਾਇਆ ਜੀ ਆਪਣਾ ਮੋਟਾਪਾ? ਕਿੰਨਾ ਘਟਾਇਆ ਜੀ?
15 ਕਿਲੋ ਜੀ।
ਕਿੰਨੇ ਟਾਈਮ 'ਚ ਜੀ?
2 ਮਹੀਨੇ ਵਿੱਚ।
ਵਾਹ ਜੀ ਵਾਹ, ਕਹਿੰਦੇ 2 ਮਹੀਨੇ 'ਚ 15 ਕਿਲੋ ਵਜਨ ਘਟਾਇਆ। ਇਸ ਤੋਂ ਬਾਅਦ ਜਦੋਂ ਇਹਨਾਂ ਦਾ ਵਜਨ ਘਟ ਸਕਦਾ, ਤੁਹਾਡਾ ਕਿਉਂ ਨਹੀਂ ਘਟ ਸਕਦਾ? ਹਾਂਜੀ, ਤੁਸੀਂ ਵਜਨ ਘਟਾਇਆ ਜੀ?
ਹਾਂਜੀ, ਮੈਂ 19 ਕਿਲੋ ਘਟਵਾਇਆ।
ਕਿੰਨਾ ਘਟਾਇਆ ਜੀ? ਕਿੰਨੇ ਟਾਈਮ 'ਚ ਜੀ?
3 ਮਹੀਨੇ ਦੇ ਵਿੱਚ।
ਵਾਹ ਜੀ ਵਾਹ, 3 ਮਹੀਨਿਆਂ ਦੇ ਵਿੱਚ 19 ਕਿਲੋ। ਹਾਂਜੀ, ਤੁਸੀਂ ਜੀ?
ਹਾਂਜੀ, ਮੈਂ ਇੱਕ ਹਫ਼ਤੇ 'ਚ 3 ਕਿਲੋ ਵਿੱਚ ਚੱਲ ਰਿਹਾ ਜੀ ਹਜੇ।
ਚੱਲ ਰਿਹਾ।
ਗੱਲ ਨਹੀਂ, ਮੈਂ ਉਹਨਾਂ ਨੂੰ ਇਹ ਕਹਿੰਦੀ ਜਾਂ ਤਾਂ ਤੁਸੀਂ ਉਹ ਸਾਈਡ ਤੇ ਹੋ ਜਾਂ ਇੱਕ ਜਣਾ ਤੁਹਾਡੇ 'ਚ ਕਰ ਲਓ, ਪਰ ਮੈਂ ਉਹਨਾਂ ਦੇ ਵਿੱਚ ਮੈਂ ਮੂਹਰੇ ਹੋ ਕੇ ਕੀਤਾ ਆਪਣਾ weight loss।
ਠੀਕ ਹੈ ਜੀ।
ਜਦ